ਹੁਣ ਇਹਦੇ ਵਿੱਚੋਂ ਇੱਕ ਹੋਰ ਅਸਤੀਫੇ ਦਾ ਪਹਿਲੂ ਹੈ, ਉਹ ਹੈ ਗੱਠਜੋੜ ਵਾਲਾ ਪਹਿਲੂ। ਅਜੇ ਵੀ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ sukhbirbadal ਅਹੁਦਾ ਤਾਂ ਛੱਡੇ, ਇਹਦਾ ਮਤਲਬ ਕੀ ਇਹ ਸੰਭਾਵਨਾ ਪਈ ਹੈ ਕਿ ਅਸੀਂ ਵੀ ਅਸਤੀਫਾ ਦਿੰਨੇ ਹਾਂ, sukhbirbadal ਵੀ ਅਸਤੀਫਾ ਦੇਵੇ, ਸਾਰੇ ਡੈਲੀਗੇਟ ਮਿਲਾ ਲਈਏ ਤੇ ਨਵੇਂ ਸਿਰੇ ਤੋਂ ਚੋਣ ਕਰੀਏ? ਕੀ ਇਹ ਸਿਰਫ ਇੱਕ ਅੜੀ ਹੈ ਕਿ ਬਣਾ ਦਿਆਂਗੇ ਸੁਖਬੀਰ ਨੂੰ ਇਹ ਦੁਬਾਰਾ ਪ੍ਰਧਾਨ, ਪਰ ਪਹਿਲਾਂ ਅਸਤੀਫਾ ਦੇ ਕੇ ਸਾਡੇ ਵਾਲੇ ਧਿਰ ਨੂੰ ਪ੍ਰਵਾਨ ਕਰਕੇ ਨਾਲ ਲੈ ਕੇ ਆਵੇ? ਕੀ sukhbirbadal ਫਿਰ ਪ੍ਰਧਾਨ ਬਣਨਗੇ ਦੁਬਾਰਾ, ਜਾਂ sukhbirbadal ਨੂੰ ਭੈ ਸ਼ੰਕਾ ਖੜੀ ਹੈ ਕਿ ਮੇਰਾ ਅਸਤੀਫਾ ਦਵਾ ਦੇਣਗੇ, ਆਪ ਵੀ ਦੇ ਦੇਣਗੇ, ਡੈਲੀਗੇਟ ਇਕੱਠੇ ਵੀ ਕਰ ਲੈਣਗੇ, ਬਾਅਦ ਚੋਂ ਫਿਰ ਕਿਸੇ ਹੋਰ ਦਾ ਨਾਮ ਨਾ ਆ ਜਾਵੇ, ਮੈਂ ਕਿਤੇ ਰਹਿ ਨਾ ਜਾਵਾਂ। ਇੱਕ ਪਾਸੇ ਅਜੇ ਵੀ ਗੱਠਜੋੜ ਦੀ ਸੰਭਾਵਨਾ ਪਈ ਹੈ, ਦੂਸਰੇ ਪਾਸੇ 328 ਲਾਪਤਾ ਪਾਵਨ ਸਰੂਪ ਦਾ ਮਾਮਲਾ ਵੱਡਾ ਹੋ ਗਿਆ। ਪਹਿਲੀ ਇਹਦੇ ਵਿੱਚ ਸਾਲ ਚੜ੍ਹਦਿਆਂ ਹੀ ਪਹਿਲੇ ਦਿਨ ਹੀ ਗ੍ਰਿਫਤਾਰੀ ਹੋ ਗਈ ਸੀ। ਹੁਣ ਪੁਲਿਸ ਰਿਮਾਂਡ ਵੀ ਲੈ ਲਿਆ, 6 ਦਿਨਾਂ ਦਾ ਰਿਮਾਂਡ ਮਿਲ ਗਿਆ ਤੇ ਰਿਮਾਂਡ ਦੇ ਵਿੱਚ ਅਗਲਾ ਨਾਮ ਵੀ ਲੈ ਸਕਦਾ, ਕਿ ਇਹਦਾ ਨਾਮ ਉਗਲਾਇਆ ਵੀ ਜਾ ਸਕਦਾ, ਨਾਮ ਬਣਾਇਆ ਵੀ ਜਾ ਸਕਦਾ, ਉਸ ਤਰੀਕੇ ਨਾਲ ਅੱਗੇ ਵੀ ਵਧਿਆ ਜਾ ਸਕਦਾ। ਇਸ ਲਈ akalidal ਬਾਦਲ ਧਿਰ ਦੀ ਜਿੱਥੇ ਮੁਸ਼ਕਲ ਵੱਧਦੀ ਨਜ਼ਰ ਆ ਰਹੀ ਹੈ, ਉੱਥੇ ਐਸਜੀਪੀਸੀ ਲਈ ਵੀ ਨਵੀਆਂ ਚੁਣੌਤੀਆਂ ਖੜੀਆਂ ਹੋ ਰਹੀਆਂ ਨੇ। ਤੇ ਇਹ ਤੋਂ ਹੁਣ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ 2027 ਤੱਕ ਜਾਂਦਿਆਂ ਜਾਂਦਿਆਂ।